ਫਿਰੌਰ ਨੇੜੇ ਪਿੰਡ ਨੰਗਲ ਵਿਖੇ ਬੀਤੇ ਦਿਨ ਬਾਬਾ ਸਾਹਿਬ ਡਾਕਟਰ ਪ੍ਰੀਮਰਾਓ ਅੰਬੇਦਕਰ ਜੀ ਦੇ ਲੱਗੇ ਬੁੱਤ ਦੇ ਨਾਲ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਜਿਸ ਦੇ ਚਲਦਿਆਂ ਸਾਬਕਾ ਮੰਤਰੀ ਸੋਮ ਪ੍ਰਕਾਸ਼ ਵੀ ਪਿੰਡ ਨੰਗਲ ਵਿਖੇ ਪੁੱਜੇ ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਸ਼ਰਾਰਤੀ ਅਨਸਰ ਅਜਾਈਆਂ ਕੋਝੀਆਂ ਹਰਕਤਾਂ ਨੂੰ ਅੰਜਾਮ ਦੇ ਰਹੇ ਹਨ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ ਦੇਖੋ ਭਾਰਤ ਸਨ ਡਾਕਟਰ ਵੀਰ ਅੰਬੇਦਕਰ ਸਾਹਿਬ जो संविधान के निर्माता ने उन्होंने बुद्धि बेद भी करने की कोशिश की गई है पहला भी एक बार इस इलाके जो हुई थी, और दूसरी बार घटना है और देश के दे दुश्मन लोगों ने गल कर रहे हैं ताकि आस कमी लड़ा के सिखते दूजे डॉक्टर अंबेदकर साहब के पैरोकारों लड़ा के देश गड़बड़ पैदा करना चाहते हैं पर मैं लोगों को अपील कराँगा अभी शांति बना के रखिए आपसी भाईचारा बना के रखिए सरकार की टोटल फेलियर है ਜਿਹੜੀ ਇਹ ਰਾਦੀ ਵਿਰਧ ਨੂੰ ਰੋਕ ਨਹੀਂ ਸਕੀ ਇਹਦੇ ਸਖਤੀ ਕਰਨੀ ਚਾਹੀਦੀ ਹੈ ਔਰ ਜਿੱਥੇ ਵੀ ਕੋਈ ਐਗਜ਼ੀਕਿਟਰਾਂ ਮਿਲ ਜੇ ਸਰਕਾਰ ਨੂੰ ਸਖਤ ਹੋ ਕੇ ਬਤਵਾਦੋਂ ਤੇ ਐਕਸ਼ਨ ਕਰ ਪੂਰਨ ਤੌਰ ਤੇ ਸਰਕਾਰ ਉਹਨਾਂ ਨਾਲ ਗੱਲਬਾਤ ਕਰ ਰਹੀ ਹੈ ਦਿੱਲੀ ਜਿਹੜੀ ਅਮਰੀਕਾ ਦੀ ਗਵਰਨਮੈਂਟ ਦਾ ਪ੍ਰੋਸੈਸ ਅਡਾਪਟ ਕਰਕੇ ਬਰਬਾਦ ਕੀਤਾ ਜਾ ਸਕਦਾ ਉਸ ਲਈ ਪੂਰੀ ਗੱਲਬਾਤ ਚੱਲ ਰਹੀ ਹੈ ਲੇਕਿਨ ਜਿਹੜੀ ਇਹ ਤੇਰੀ ਸਰਕਾਰ ਹੈ ਪ੍ਰੋਟੈਕਟ ਤਾਂ ਉਹਨਾਂ ਨੇ ਕਰਨਾ ਹੈ ਜਿਹੜੀ ਮੌਕੇ ਦੀ ਸਰਕਾਰ ਪੰਜਾਬ ਦੀ ਹੈ ਆਵਾਜ਼ ਦੀ ਪਾਰਟੀ ਸਰਕਾਰ ਜਿਹੜੀ ਕਹਿੰਦੀ ਬਹੁਤ ਵਧੀਆ ਕੰਮ ਕਰ ਰਹੇ ਹੈ ਟੋਟਲ ਫੇਲਰ ਹੈ ਆਪਣੇ ਡਿਊਟੀ ਕਰਤੂਰਤ ਫੇਲ ਹੋਏ ਨੇ ਔਰ ਬਿਆਦਵੀ ਜੀ ਉਹਨਾਂ ਦੇ ਕਰਤੇ ਹੋ ਸਰ ਜਿੱਦਾਂ ਹੋਰ ਵੀ ਪੰਜਾਬ ਵਿੱਚ ਬਹੁਤ ਜਗ੍ਹਾ ਬਸ ਲੱਗੇ ਹੈਗੇ ਬਾਬਾ ਸਾਹਿਬ ਦੇ ਹੋਰ ਬਹੁਤ ਸਾਰੇ ਵਿਦਵਾਨਾਂ ਦੇ ਪੁੱਤ ਲੱਗੇ ਹੈਗੇ ਆ ਕੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਜੇ ਉਹਨਾਂ ਨੂੰ ਟਾਰਗੇਟ ਕਰਨ ਲੱਪੇ ਇਹ ਤੇ ਤਾਂ ਮਾੜੀ ਸੋਚ ਬਨ ਕਰਨ ਵਾਲੇ ਲੋਕ ਨੇ ਫੇਰ ਕੀ ਹੋ ਗਿਆ ਸਰ ਦੇਖੋ ਜਿਹੜਾ ਮਾੜਾ ਬੰਦਾ ਗੰਦਾ ਬੰਦਾ ਉਹ ਹਰ ਗੰਦਾ ਕੰਮ ਕਰ ਸਕਦਾ ਲੋਕਾਂ ਨੂੰ ਆਸ ਲਈ ਲੜਾਣ ਦੀ ਖਾਤਰ ਲੋਕਾਂ ਨੂੰ ਆਸ ਵਿੱਚ ਨਫ਼ਰਤ ਪੈਦਾ ਕਰਨ ਦੀ ਖਾਤਰ ਕੁਝ ਵੀ ਕਰ ਸਕਦੇ ਨੇ ਤੇ ਲੋਕਾਂ ਨੂੰ ਸੁਚੇਤ ਹੋਣਾ ਰਹਿਣਾ ਪਏਗਾ ਆਪਸੀ ਪਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਪਰ ਸਰਕਾਰ ਨੂੰ ਆਪਣੀ ਡਿਊਟੀ ਪ੍ਰੋਪਰਲੀ ਕਰਨੀ ਚਾਹੀਦੀ ਹੈ ਤਾਂ ਕਿ ਇਹੇ ਘਟਨਾਵਾਂ ਦੁਆਰਾ ਨਾ ਹੋਣ ਜਿਨ੍ਹਾਂ ਲੋਕਾਂ ਨੇ ਇਹ ਗੰਦਾ ਕੰਮ ਕੀਤਾ ਉਹਨਾਂ ਨੂੰ ਪਛਾਣ ਕਰਨੀ ਪਵੇਗੀ ਕਰਕੇ ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਪੈਣਗੀਆਂ ਕਿਤੇ 2027 ਦਾ ਅਜੰਡਾ ਤਾਂ ਨਹੀਂ ਹੈਗਾ 2027 ਵਿੱਚ ਨੀਆ ਵੋਟਾਂ ਹੋਣੀਆਂ ਉਹਦੇ ਮੱਦੇਨਜ਼ਰ ਕੁ ਲੋਕਾਂ ਵਿੱਚ ਆਪ ਵੀ ਮਤਭੇਦ ਕਰਾਉਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਇਹ ਜਿਹੇ ਕਮਰ ਨਾ ਕੋਈ ਸਹੀ ਸਰਕਾਰ ਬਣਦੀ ਹੈ ਨਾ ਡਿੱਗਦੀ ਹੈ ਇਹ ਬਹੁਤ ਗੰਦੀ ਗੱਲ ਹੈ ਇਹ ਦੇਸ਼ ਦੇ ਨੁਕਸਾਨ ਦੀ ਪੰਜਾਬ ਦੇ ਨੁਕਸਾਨ ਦੀ ਹੈ ਇਹ ਚ ਰਾਜਨੀਤੀ ਕਰਨੀ ਦਾ ਬਹੁਤ ਮਾੜੀ ਤਰੀਕਾ ਨੰਦਰ ਜੋ ਕਰ ਲੈ ਇਸ ਘਟਨਾ ਦੀ ਸਾਰਿਆਂ ਨੂੰ ਅੱਜ ਪਾਰਟੀ ਵਾਜ ਦੇ ਉੱਪਰ ਉੱਠ ਕੇ ਦੰਦਿਆ ਕਰਨੀ ਚਾਹੀਦੀ ਠੀਕ ਹੈ ਸਰ ਜਿਦਾਂ ਲੋਕਾਂ ਵਿੱਚ ਭਾਰੀ ਰੋਸ ਹੈਗਾ बार-बार ਇੱਕੋ ਚੀਜ਼ ਨੂੰ ਥੈਟ ਕਰਦੇ ਹੈਗੇ 바ਵਾ ਸਾਹ ਨੂੰ ਖੜਕਣ ਲੱਗੇ ਹੋਏ ਲੋਕ ਲੋਕਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਆ ਤੇ 바ਵਾ ਸਾਹਿਬ ਸਾਰੀ ਦੁਨੀਆ ਦੇ ਨੇਤਾ ਹੋਏ ਨੇ ਜਿਨ੍ਹਾਂ ਐਡਾ ਵਧੀਆ ਸੰਵਿਧਾਨ ਲਿਖ ਕੇ ਦਿੱਤਾ ਜਿਹੜੇ ਦੁਨੀਆ 'ਚ ਕਿਸੇ ਵਾਰ ਨਹੀਂ ਬੰਦੀ ਦੁਨੀਆ ਦੇ ਸਭ ਤੋਂ بڑے ਲਿਖੇ ਵਿਅਕਤੀ ਸਭ ਤੋਂ ਅੱچھے ਨੇਤਾ ਸਭ ਤੋਂ ਦਾਰਸ਼ਨਿਕ ਵਿਅਕਤੀ ਉਹਨਾਂ ਨੂੰ ਕੋਈ ਛੋਟਾ ਨਹੀਂ ਕਰ ਸਕਦਾ ਇਹ ਜੇ ਘੱਟੀਆਂ ਕੰਮ ਕਰਕੇ ਉਹ ਆਪਣੇ ਆਪ ਨੂੰ ਹੋਰ ਦਿਹਾੜਾ ਕਰਦੇ ਨੇ ਆਪਣੀ ਹੁਕਮ ਦਿਖਾ ਦੇ ਰਹੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ